ਜਦੋਂ ਕਿਸੇ ਵੀ ਪਤਨੀ ਨੂੰ ਹਸਬੈਂਡ ਦੁਆਰਾ ਉਹਦੇ ਘਰੋਂ ਕੱਢ ਦਿੱਤਾ ਜਾਂਦਾ ਸੀ, ਤਾਂ ਉਹ ਖਰਚੇ ਦੀ ਜਿਹੜੀ ਮੰਗ ਕਰਦੀ ਸੀ, 125 CrPC ਦੇ ਵਿੱਚ ਕਰਦੀ ਹੁੰਦੀ ਸੀ ਕਿ ਉਸ ਨੂੰ ਜਿਹੜਾ ਮੰਥਲੀ ਜਿਹੜਾ ਖਰਚਾ ਦਿੱਤਾ ਜਾਵੇ, ਕਿਉਂਕਿ ਉਹਦੇ ਹਸਬੈਂਡ ਨੇ ਉਸ ਨੂੰ ਘਰੋਂ ਕੱਢ ਦਿੱਤਾ ਹੈ ਜਾਂ ਕੋਈ ਵੀ ਵਜ੍ਹਾ ਹੋ ਸਕਦੀ ਸੀ, ਜਾਂ ਉਹਦਾ ਹਸਬੈਂਡ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿਣ ਲੱਗ ਜਾਂਦਾ ਸੀ। ਤਾਂ ਹੁਣ 125 CrPC ਦੇ ਵਿੱਚ ਉਹ ਖਰਚਾ ਜਿਹੜੀ ਵਾਈਫ ਹੈ ਉਹ ਨਹੀਂ ਮੰਗ ਸਕਦੀ। ਨਵੇਂ ਕਾਨੂੰਨ ਦੇ ਅਕੋਰਡਿੰਗ 144 ਦੇ ਵਿੱਚ ਜਿਹੜੀ ਇਸ ਦੀ ਐਪਲੀਕੇਸ਼ਨ ਲੱਗੂਗੀ। ਸੇਮ ਪ੍ਰੋਸੈਸ ਦੇ ਅਕੋਰਡਿੰਗਲੀ ਇਸ ਦੇ ਵਿੱਚ ਵੀ ਜਿਹੜੀ ਇੰਟਰੀਮ ਐਪਲੀਕੇਸ਼ਨ ਪਹਿਲਾਂ ਡਿਸਾਈਡ ਕੀਤੀ ਜਾਊਗੀ। ਪਹਿਲਾਂ ਮੰਥਲੀ ਜਿਹੜਾ ਉਸ ਨੂੰ ਖਰਚਾ ਕੱਚੇ ਤੌਰ ਤੇ ਬੰਨਿਆ ਜਾਊਗਾ, ਉਸ ਤੋਂ ਬਾਅਦ ਫਾਈਨਲ ਜਿਹੜੀ ਇੰਟਰੀਮ ਤੋਂ ਬਾਅਦ ਐਵੀਡੈਂਸ ਲੈ ਕੇ ਫਾਈਨਲ ਜਿਹੜਾ ਖਰਚਾ ਉਸ ਦਾ ਤੈਅ ਕੀਤਾ ਜਾਊਗਾ। ਇਸ ਦੇ ਵਿੱਚ ਬੱਚੇ ਅਤੇ ਪੇਰੈਂਟਸ ਵੀ 144 ਦੇ ਵਿੱਚ ਜਿਹੜਾ ਮੇਨਟੇਨੈਂਸ ਕਲੇਮ ਕਰ ਸਕਦੇ ਨੇ, ਮੇਨਟੇਨੈਂਸ ਮੰਗ ਸਕਦੇ ਨੇ। ਬੱਚੇ ਆਪਣੇ ਫਾਦਰ ਤੋਂ ਤੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਤੋਂ ਜਿਹੜਾ ਮੇਨਟੇਨੈਂਸ ਰਾਈਟ ਮੰਗ ਸਕਦੇ ਨੇ।